ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੱਚਖੰਡ ਵਾਸੀ ਮਹਾਰਾਜ ਸੰਤ ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਪ੍ਰਕਾਸ਼ ਕੌਰ ਜੀ ਕੱਲ੍ਹ ਇਸ ਸੰਸਾਰ ਨੂੰ ਸਦੀਵੀ ਵਿਛੋੜਾ ਦੇ ਕੇ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਚਲੇ ਗਏ ਹਨ। ਮਾਤਾ ਜੀ ਦੇ ਚਰਨਾਂ ਦੇ ਵਿੱਚ ਕੋਟਾਨ ਕੋਟ ਪ੍ਰਣਾਮ ਹੈ। ਮਹਾਰਾਜ ਜੀ ਕਿਰਪਾ ਕਰਨ, ਆਪਣੇ ਚਰਨਾਂ ਵਿੱਚ ਸਤਿਗੁਰੂ ਜੀ ਨਿਵਾਸ ਬਖਸ਼ਿਸ਼ ਕਰਨ। ਧੰਨ ਐਸੇ ਮਾਤਾ ਮਾਤਾ ਪ੍ਰਕਾਸ਼ ਕੌਰ ਜੀ, ਜਿਨ੍ਹਾਂ ਦੀ ਕੁੱਖ ਤੋਂ ਮਹਾਨ ਤਪਸਵੀ ਰਾਜੇ ਜੋਗੀ ਬ੍ਰਹਮ ਗਿਆਨੀ ਮਹਾਂਪੁਰਸ਼ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ ਜਨਮ ਲਿਆ ਅਤੇ ਆਪਣੇ ਜੀਵਨ ਦੇ ਵਿੱਚ ਅਨੇਕਾਂ ਹੀ ਭੁੱਲੇ ਭਟਕੇ ਜੀਵਾਂ ਨੂੰ ਗੁਰਬਾਣੀ ਦਾ ਉਪਦੇਸ਼ ਦੇ ਕੇ ਸਿੱਧੇ ਰਸਤੇ ਪਾਇਆ, ਅੰਮ੍ਰਿਤ ਛਕਾਇਆ, ਨਾਮ ਬਾਣੀ ਸੇਵਾ ਸਿਮਰਨ ਨਾਲ ਜੋੜਿਆ। ਗੁਰਬਾਣੀ ਐਸੀਆਂ ਮਾਤਾਵਾਂ ਨੂੰ ਧੰਨ ਕਹਿੰਦੀ ਹੈ ਜਿਹੜੀਆਂ ਭਗਤਾਂ ਨੂੰ, ਯੋਧਿਆਂ ਨੂੰ ਤੇ ਦਾਨੀਆਂ ਨੂੰ ਜਨਮ ਦਿੰਦੀਆਂ ਹਨ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਜਨਨੀ ਜਨੈ ਤੋ ਭਗਤ ਜਨ ਕਹਿ ਦਾਤਾ ਕਹਿ ਸੂਰ। ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਐਸੀਆਂ ਅਨੇਕ ਪੰਕਤੀਆਂ ਮਹਾਰਾਜ ਗੁਰਬਾਣੀ 'ਚ ਬਖਸ਼ਿਸ਼ ਕਰਦੇ ਹਨ। ਮਹਾਂਪੁਰਸ਼ਾਂ ਨੇ ਆਪਣਾ ਸਾਰਾ ਜੀਵਨ ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਨਾਮ ਤੇ ਸਮਰਪਿਤ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਪਦੇਸ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਭੁੱਲੇ ਭਟਕੇ ਜੀਵ ਸਨ, ਲੋਕ ਸਨ, ਉਹਨਾਂ ਦਾ ਮਾਰਗਦਰਸ਼ਨ ਕਰਕੇ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਮਹਾਂਪੁਰਸ਼ਾਂ ਦਾ ਜੀਵਨ ਐਸਾ, ਇੱਕ ਪਲ ਵੀ ਆਪ ਜੀ ਆਰਾਮ ਨਾਲ ਨਹੀਂ ਬੈਠੇ। ਜਦੋਂ ਪਚਾਸੀ ਤੋਂ ਲੈ ਕੇ ਪਚਾਨਵੇਂ ਤੱਕ ਖਾੜਕੂਵਾਦ ਦਾ ਸਮਾਂ ਸੀਗਾ, ਬੜਾ ਭਾਰਾ ਸਮਾਂ ਸੀ, ਬੜੀ ਸਖਤਾਈ ਸੀ। ਮਹਾਂਪੁਰਸ਼ਾਂ ਨੇ ਉਸ ਸਮੇਂ ਵੀ ਆਪਣੀ ਚਾਲੀ 'ਚ ਕੋਈ ਫਰਕ ਨਾ ਪਾਇਆ। ਦਿਨ ਦੇ ਦੋ ਦੋ ਦੀਵਾਨ, ਰਾਤ ਦਾ ਦੀਵਾਨ ਹੋਣਾ।
ਜਦੋਂ ਆਪ ਜੀ ਨੇ ਉਸ ਸਮੇਂ ਕਹਿੰਦੇ ਕੀਰਤਨ ਕਰਕੇ ਆਉਣਾ, ਰਾਤ ਨੂੰ ਚੌਂਕੜਾ ਮਾਰ ਕੇ ਬੈਠ ਜਾਣਾ। ਉੱਪਰ ਛੱਤ ਵਿੱਚ ਲੋਹੇ ਦੀ ਕਿੱਲੀ ਲੱਗੀ ਸੀ, ਉਹਦੇ ਨਾਲ ਕੇਸ ਬੰਨ੍ਹ ਲੈਣੇ। ਜਿਹੜਾ ਚੌਂਕੜਾ ਮਾਰਨਾ ਉਹਦੇ ਉੱਪਰ ਲੋਹੇ ਦਾ ਗਾਰਡਰ, ਕੁਆਂਟਲ ਤੋਂ ਉੱਪਰ ਦਾ ਉਹਦਾ ਵਜਨ ਸੀ, ਸਿੰਘਾਂ ਨੂੰ ਕਹਿਣਾ ਰੱਖ ਦਿਓ। ਤੇ ਸਵੇਰ ਤੱਕ ਐਦਾਂ ਹੀ ਚੌਂਕੜੇ 'ਚ ਬੈਠਾ ਰਹਿਣਾ। ਸਵੇਰੇ ਸਿੰਘਾਂ ਨੇ ਆ ਕੇ ਉਹ ਗਾਰਡਰ ਚੱਕਣਾ। ਇੱਦਾਂ ਮਹਾਂਪੁਰਸ਼ਾਂ ਨੇ ਨੌ ਸਾਲ ਲਗਾਤਾਰ ਸੂਰਜ ਨਹੀਂ ਦੇਖਿਆ, ਬਿਨਾਂ ਸੂਰਜ ਦੇਖੇ ਤਪ ਕੀਤਾ, ਬੜੀ ਭਾਰੀ ਤਪੱਸਿਆ ਕੀਤੀ। ਆਪਣੇ ਜੀਵਨ ਦੇ ਵਿੱਚ ਮਹਾਂਪੁਰਸ਼ਾਂ ਨੇ ਜਿੱਥੇ ਐਨੀ ਭਾਰੀ ਤਪੱਸਿਆ ਕੀਤੀ, ਉੱਥੇ ਹੀ ਐਡੇ ਐਡੇ ਵੱਡੇ ਜਿਹੜੇ ਪ੍ਰੋਗਰਾਮ, ਦਿੱਲੀ ਦੇ ਲਾਲ ਕਿਲ੍ਹੇ ਦਾ ਪ੍ਰੋਗਰਾਮ ਕਿਤੇ YouTube 'ਤੇ ਆਪ ਜੀ ਦੇਖਣਾ, ਜੇ ਉਸ ਸਮੇਂ ਸੋਸ਼ਲ ਮੀਡੀਆ ਦਾ ਟਾਈਮ ਹੁੰਦਾ ਤੇ ਪਤਾ ਲੱਗਣਾ ਸੀਗਾ ਕਿੱਡਾ ਵੱਡਾ ਪ੍ਰੋਗਰਾਮ ਸੀ। ਅੰਦਰ ਖਾਤੇ ਸਰਕਾਰਾਂ ਨੂੰ ਵੀ ਭਾਜੜਾਂ ਪੈ ਗਈਆਂ ਸਨ, ਕਿਉਂਕਿ ਜਦੋਂ ਇੰਨਾ ਵੱਡਾ ਇਕੱਠ ਹੁੰਦਾ ਆ ਤੇ ਸਰਕਾਰਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਸਾਰਾ ਜਿਹੜਾ ਦਿੱਲੀ ਕੇਸਰੀ ਰੰਗ ਵਿੱਚ ਰੰਗਿਆ ਗਿਆ ਸੀਗਾ। ਉਸ ਸਮੇਂ ਦਾ ਪ੍ਰੋਗਰਾਮ ਕਿਤੇ ਕੱਢ ਕੇ ਦੇਖਣਾ, ਅਨੰਦਪੁਰ ਸਾਹਿਬ ਦਾ ਪ੍ਰੋਗਰਾਮ ਉਸੇ ਸਮੇਂ ਦੋ ਹਜ਼ਾਰ ਦੇ ਲਾਗੇ, ਉਹ ਪ੍ਰੋਗਰਾਮ ਆਪਣੀ ਮਿਸਾਲ ਆਪ ਸੀ। ਇੱਕ ਲੱਖ ਪੈਂਤੀ ਹਜ਼ਾਰ ਨੂੰ ਇੱਕ ਦਿਨ 'ਚ ਅੰਮ੍ਰਿਤ ਛਕਾਇਆ ਮਹਾਂਪੁਰਸ਼ਾਂ ਨੇ, ਐਡੇ ਐਡੇ ਵੱਡੇ ਕਾਰਜ। ਕੁਝ ਸਮਾਂ ਦਾਸ ਨੂੰ ਵੀ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ। ਰਾਤ ਨੂੰ ਜਦੋਂ ਸੇਵਾ ਦੇ ਵਿੱਚ ਹਾਜ਼ਰ ਰਹਿਣਾ, ਜਦੋਂ ਕੀਰਤਨ ਤੋਂ ਆਉਣਾ, ਸਾਰੇ ਸਿੰਘ ਆਰਾਮ ਕਰਨ ਲੱਗ ਪੈਣਾ ਤੇ ਮਹਾਂਪੁਰਸ਼ਾਂ ਨੇ ਬਾਰਾਂ ਵਜੇ ਤੋਂ ਬਾਅਦ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਬੈਠ ਜਾਣਾ। ਪੰਜ ਛੇ ਘੰਟੇ ਇੱਕੋ ਚੌਂਕੜੇ 'ਚ ਬੈਠੇ ਰਹਿਣਾ। ਜਦੋਂ ਸਵੇਰੇ ਚੌਂਕੜਾ ਖੋਲ੍ਹਣਾ, ਜਦੋਂ ਜਾ ਕੇ ਦਰਸ਼ਨ ਕਰਨੇ, ਉੱਥੇ ਦੀ ਨੁਹਾਰ, ਉੱਥੇ ਦਾ ਜਿਹੜਾ ਔਰਾ ਕਹਿ ਦਈਏ ਵੀ ਆਪਾਂ ਇੱਦਾਂ ਲਾ ਲਓ ਵੀ ਜਿਵੇਂ ਪੂਰਾ ਪ੍ਰਕਾਸ਼ਮਾਨ ਹੋਵੇ, ਇੱਦਾਂ ਹੋਇਆ ਹੁੰਦਾ ਸੀ। ਮਹਾਂਪੁਰਸ਼ਾਂ ਦਾ ਚਿਹਰਾ ਐਨ ਪ੍ਰਕਾਸ਼ ਨਾਲ ਭਰਿਆ ਹੋਣਾ, ਮੱਥੇ ਦੇ ਉੱਤੇ ਚਿੱਟੀ ਦੁੱਧ ਵਰਗੀ ਲਕੀਰ ਐਂ ਦਿਖਾਈ ਦੇਣੀ, ਮਾਨੋ ਕਿਸੇ ਹੋਰ ਹੀ ਦੁਨੀਆ ਦੇ ਵਿੱਚ, ਕਿਸੇ ਹੋਰ ਹੀ ਮੌਜ ਵਿੱਚ ਮਹਾਂਪੁਰਸ਼ ਵਿਚਰ ਰਹੇ ਹੋਣ। ਅਹਿਸਾਸ ਹੋਣਾ ਉੱਥੇ ਕਿ ਕੋਈ ਗੈਬੀ ਸ਼ਕਤੀਆਂ ਹਨ ਜਿਹੜੀਆਂ ਆਸੇ-ਪਾਸੇ ਹਨ।
ਕਈ ਵਾਰੀ ਜਦੋਂ ਲਾਸਟ ਸਮੇਂ ਮਹਾਂਪੁਰਸ਼ਾਂ ਦਾ ਜਿਹੜਾ ਸਰੀਰ ਬਜ਼ੁਰਗ ਹੋ ਗਿਆ, ਅਸੀਂ ਕਹਿਣਾ ਵੀ ਜਿਵੇਂ ਪਿਆਰ ਨਾਲ ਹੀ ਕਹਿਣਾ, ਬਾਬਾ ਜੀ ਵੀ ਹੁਣ ਆਪ ਜੀ ਵੀ ਇੰਨੀ ਭੱਜ ਦੌੜ ਨਾ ਕਰਿਆ ਕਰੋ, ਆਪਣੇ ਲਹਿਜੇ ਕਹਿਣਾ। ਨਹੀਂ, ਸਾਨੂੰ ਸੰਤ ਮਹਾਰਾਜ ਨੇ ਕਿਹਾ ਸੀਗਾ, ਬਾਬਾ ਈਸ਼ਰ ਸਿੰਘ ਜੀ ਨੇ, ਮਾਨ ਸਿਆਂ ਜਿੰਨੀ ਦੇਰ ਸਰੀਰ ਚੱਲਦਾ ਆ ਉਨੀ ਦੇਰ ਸੇਵਾ ਨਹੀਂ ਛੱਡਣੀ ਹੈਗੀ, ਤੁਰਿਆ ਰਹਿਣਾ ਆ। ਅਸੀਂ ਤੇ ਆਪਣੇ ਪਿਆਰੇ ਦੇ ਹੁਕਮ ਨੂੰ ਪੁਗਾ ਰਹੇ ਹਾਂ, ਉਹਨਾਂ ਦੇ ਬੋਲਾਂ ਨੂੰ ਪੁਗਾ ਰਹੇ ਹਾਂ। ਇੱਦਾਂ ਮਹਾਂਪੁਰਸ਼ ਲਗਾਤਾਰ ਚੱਲਦੇ ਰਹੇ ਤੇ ਇੱਕ ਪਲ ਲਈ ਵੀ ਆਰਾਮ ਕਰਕੇ ਨਹੀਂ ਬੈਠੇ। ਐਸੇ ਸਤਪੁਰਸ਼ਾਂ ਨੇ, ਐਸੇ ਰੱਬ ਦੇ ਪਿਆਰਿਆਂ ਨੇ, ਜਿਨ੍ਹਾਂ ਨੇ ਐਡੇ ਐਡੇ ਵੱਡੇ ਕਾਰਜ ਕੀਤੇ, ਜਿਨ੍ਹਾਂ ਦੀ ਸਿੱਖ ਪੰਥ ਨੂੰ ਬੜੀ ਵੱਡੀ ਦੇਣ ਆ। ਅਸੀਂ ਲੋਕ ਬੜੀ ਛੇਤੀ ਜਿਹੜੇ ਆ ਪਰਉਪਕਾਰ ਭੁੱਲ ਜਾਂਦੇ ਹਾਂ, ਪਰ ਸਤਪੁਰਸ਼ ਪਰਉਪਕਾਰ ਕਰਨ ਵਾਸਤੇ ਆਉਂਦੇ ਹਨ। ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਉਹ ਪਰਉਪਕਾਰ ਕਰਕੇ ਚਲੇ ਜਾਂਦੇ ਹਨ। ਸੋ ਐਸੇ ਸਤਪੁਰਸ਼ ਜਿਨ੍ਹਾਂ ਨੇ ਮਾਤਾ ਪ੍ਰਕਾਸ਼ ਕੌਰ ਦੀ ਕੁੱਖ ਨੂੰ ਭਾਗ ਲਾਏ। ਸੋ ਮਹਾਂਪੁਰਸ਼ ਧੰਨ ਆਪ ਜੀ ਦੇ ਮਾਤਾ ਜੀ ਵੀ ਧੰਨ, ਜਿਨ੍ਹਾਂ ਨੇ ਐਸੇ ਮਹਾਂਪੁਰਸ਼ਾਂ ਨੂੰ ਆਪਣੀ ਕੁੱਖ ਤੋਂ ਜਨਮ ਦਿੱਤਾ। ਮਨ ਵਿੱਚ ਇੱਛਾ ਸੀ ਕਿ ਕਿ ਕਦੇ ਮਾਤਾ ਜੀ ਕੋਲ ਬੈਠਾਂਗੇ, ਕਦੇ ਉਹ ਬਚਪਨ ਦੀਆਂ ਜਿਹੜੀਆਂ ਬਾਤਾਂ ਗੱਲਾਂ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਪੁੱਛਾਂਗੇ, ਪਰ ਮੌਕਾ ਨਹੀਂ ਮਿਲਿਆ। ਕਿਉਂਕਿ ਜੋ ਕੁਛ ਇੱਕ ਮਾਂ ਦੱਸ ਸਕਦੀ ਹੈ ਆਪਣੇ ਪੁੱਤਰ ਬਾਰੇ, ਉਹ ਦੂਜਾ ਕੋਈ ਨਹੀਂ ਦੱਸ ਸਕਦਾ, ਨਾ ਭੈਣ ਭਰਾ, ਨਾ ਯਾਰ ਦੋਸਤ ਮਿੱਤਰ, ਨਾ ਕੋਈ ਸ਼ਰਧਾਲੂ, ਨਾ ਕੋਈ ਹੋਰ, ਨਾ ਕੋਈ ਸੇਵਕ। ਜੋ ਉਹਨਾਂ ਨੇ ਦੱਸਣਾ ਸੀਗਾ ਕਿ ਕਿਵੇਂ ਜੀਵਨ ਜਿਹੜਾ ਆ ਮਹਾਂਪੁਰਸ਼ਾਂ ਦਾ ਰੱਬ ਰੱਬ ਵਾਲੇ ਪਾਸੇ ਲੱਗਿਆ। ਸੋ ਮਹਾਰਾਜ ਕਿਰਪਾ ਕਰਨ, ਮਾਤਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਕਹਿੰਦੇ ਇੱਕ ਦੀਵੇ ਤੋਂ ਦੂਜਾ ਦੀਵਾ ਬਲਦਾ ਹੁੰਦਾ ਹੈ। ਮਾਤਾ ਜੀ ਇੱਕ ਦੀਵੇ ਸਮਾਨ ਸਨ, ਜਿਨ੍ਹਾਂ ਤੋਂ ਇੱਕ ਦੀਵਾ ਨਹੀਂ ਬਲਿਆ, ਇੱਕ ਸੂਰਜ ਉਦੇ ਹੋਇਆ ਸੀ, ਪ੍ਰਕਾਸ਼ ਹੋਇਆ ਸੀ, ਜਿਨ੍ਹਾਂ ਨੇ ਭੁੱਲੇ ਭਟਕੇ ਜੀਵਾਂ ਨੂੰ ਰੋਸ਼ਨੀ ਕਰਕੇ ਉਹਨਾਂ ਦਾ ਮਾਰਗਦਰਸ਼ਨ ਕੀਤਾ, ਰਸਤਾ ਵਿਖਾਇਆ। ਸੂਰਜ ਰੂਪੀ ਮਹਾਂਪੁਰਸ਼ ਦੋ ਹਜ਼ਾਰ ਤੇਈ ਵਿੱਚ ਸਾਨੂੰ ਛੱਡ ਕੇ ਅਲਵਿਦਾ ਕਹਿ ਕੇ ਨਿਰੰਕਾਰ ਦੇ ਦੇਸ਼ ਨੂੰ ਚਲੇ ਗਏ। ਤੇ ਕੱਲ੍ਹ ਉਹ ਦੀਪਕ ਜਿਸ ਤੋਂ ਉਹ ਸੂਰਜ ਉਦੇ ਹੋਇਆ ਸੀ, ਪ੍ਰਕਾਸ਼ ਹੋਇਆ ਸੀ, ਉਹ ਦੀਪਕ ਵੀ ਕੱਲ੍ਹ ਬੁਝ ਗਿਆ। ਮਨ ਨੂੰ ਬੜੀ ਠੇਸ ਵੱਜੀ ਕਿ ਬੜਾ ਕੁਛ ਹੀ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਜੋ ਮਾਤਾ ਜੀ ਆਪਣੇ ਨਾਲ ਹੀ ਲੈ ਕੇ ਚਲੇ ਗਏ, ਸ਼ਾਇਦ ਉਹ ਸਾਨੂੰ ਕਦੇ ਵੀ ਪਤਾ ਨਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।